Sukhbir Singh Badal ਨੇ ਲੰਘੇ ਦਿਨੀਂ ਇੱਕ ਭਾਸ਼ਣ ਦਿੱਤਾ ਸੁਖਦੇਵ ਸਿੰਘ ਢੀਂਡਸਾ ਦੇ ਸਮਾਗਮ ਵਿੱਚ, ਤੇ ਉਸ ਸਮਾਗਮ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇਕੱਠੇ ਹੋਣ ਦੀ ਗੱਲ ਕੀਤੀ, ਪਰ ਇਕੱਠੇ ਕਿਸਨੇ ਹੋਣਾ? ਉਹਨਾਂ ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਜਦੋਂ ਉਹਨਾਂ ਨੇ ਮੁਲਾਕਾਤ ਕੀਤੀ ਤੇ ਆਖਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਕੱਠੇ ਹੋ ਕੇ ਲੜਨਾ ਚਾਹੀਦਾ ਹੈ, ਇਕੱਠਿਆਂ ਹੋ ਕੇ ਗੁਜ਼ਾਰਾ ਹੈ। ਤੇ ਜੇ ਇਕੱਠੇ ਹੋਣਾ ਆ ਤੇ ਸੁਖਬੀਰ ਸਿੰਘ ਬਾਦਲ ਦਾ ਕੀ ਇਹ ਕਹਿਣਾ ਆ ਕਿ ਬਾਕੀ ਜਿਹੜਾ ਬਾਗੀ ਧੜਾ ਆ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਵੀ ਉਹਨਾਂ ਦੇ ਨਾਲ ਰਲ ਜਾਵੇ? ਹੁਣ ਇੱਥੇ ਇਸ ਨੂੰ ਬੜੇ ਸਟੀਕ ਤਰੀਕੇ ਨਾਲ ਸਮਝਣ ਦੀ ਲੋੜ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੇ ਜਿਹੜੀ ਭਰਤੀ ਕੀਤੀ, ਉਹ ਵੀ ਕਹਿੰਦੇ ਆ ਕਿ ਉਹਨਾਂ ਨੇ ਲੱਖਾਂ ਦੀ ਤਾਦਾਦ ਵਿੱਚ ਭਰਤੀ ਕਰ ਲਈ ਹੈ, ਪਰ ਉਹ ਭਰਤੀ ਅਜੇ ਵੀ ਸਵਾਲਾਂ ਦੇ ਵਿੱਚ ਹੈ। ਉਸ ਭਰਤੀ ਤੇ ਅਜੇ ਵੀ ਸਵਾਲ ਚੁੱਕੇ ਜਾ ਰਹੇ ਹੈ, ਉਸ ਦਾ ਪ੍ਰਮਾਣ ਮੰਗਿਆ ਜਾ ਰਿਹਾ ਹੈ। ਹਾਲਾਂਕਿ ਉਹ ਕਹਿੰਦੇ ਕਿ ਅਸੀਂ ਡੈਲੀਗੇਸ਼ਨਸ ਚੁਣ ਲਏ, ਡੈਲੀਗੇਸ਼ਨਸ ਨੇ ਪ੍ਰਧਾਨ ਚੁਣ ਲਿਆ, ਸਭ ਕੁਝ ਹੋ ਗਿਆ, ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੇ ਲੀਡਰ ਵਾਰ-ਵਾਰ ਸਵਾਲ ਚੱਕ ਰਹੇ ਹੈ ਕਿ ਤੁਹਾਡੀ ਭਰਤੀ ਕਿੰਨੀ ਕੁ ਅਥੈਂਟੀਕੇਟਡ ਆ, ਇਹਦਾ ਪ੍ਰਮਾਣ ਦਿੱਤਾ ਜਾਵੇ। ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਹੈ, ਪੰਜ ਮੈਂਬਰੀ ਕਮੇਟੀ ਦਾਅਵਾ ਕਰਦੀ ਹੈ ਕਿ ਵੱਧ ਤੋਂ ਵੱਧ 26 ਲੱਖ ਸਾਡੇ ਕੋਲ ਭਰਤੀਆਂ ਹੋਣਗੀਆਂ ਜਾਂ ਮੋਰ ਔਰ ਲੈਸ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਜੇ 26 ਲੱਖ ਤੱਕ ਦਾ ਅੰਕੜਾ ਪਹੁੰਚ ਗਿਆ ਤਾਂ ਜ਼ਾਹਿਰ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ ਪੰਜ ਮੈਂਬਰੀ ਕਮੇਟੀ ਤੋਂ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਭਾਂਪ ਗਏ ਨੇ, ਔਰ ਕੀ ਆਪਣੇ ਉਸ ਭਾਸ਼ਣ ਦੇ ਵਿੱਚ ਇਹ ਟਿੱਪਣੀ ਕਰਨ ਦਾ ਮਤਲਬ ਅਪੀਲ ਸੀ ਕਿ ਵਾਪਸ ਆ ਜਾਓ, ਰਲ ਕੇ ਚੋਣ ਲੜਾਂਗੇ? ਕੀ ਸੁਖਬੀਰ ਸਿੰਘ ਬਾਦਲ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਗਈ ਜਿਹੜੀ ਮੁਹਿੰਮ ਹੈ ਉਸ ਦੀ ਤਾਕਤ ਤੋਂ ਡਰ ਗਏ ਨੇ? ਕੀ ਸੁਖਬੀਰ ਸਿੰਘ ਬਾਦਲ ਦਾ ਧੜਾ ਇਹ ਜਾਣ ਗਿਆ ਆ ਕਿ ਪੰਜ ਮੈਂਬਰੀ ਕਮੇਟੀ ਨੇ ਬੜੀ ਅਥੈਂਟੀਕੇਟਡ ਭਰਤੀ ਕੀਤੀ ਹੈ, ਜਾਂ ਫਿਰ ਸੁਖਬੀਰ ਸਿੰਘ ਬਾਦਲ ਨੇ ਬੜੀ ਸਰਸਰੀ ਗੱਲ ਕੀਤੀ ਹੈ? ਹੁਣ ਇਹ ਵਕਤ ਤੇ ਮੁਨਹਸਰ ਹੈ, ਕਿਉਂਕਿ ਜਦੋਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਕੰਮਲ ਹੋ ਜਾਵੇਗੀ, 18 ਤਰੀਕ ਨੂੰ ਜਿਹੜਾ ਡਾਟਾ ਆ ਉਹ ਫੀਡ ਕਰ ਦਿੱਤਾ ਜਾਵੇਗਾ, ਇਹ ਉਸ ਤੋਂ ਬਾਅਦ ਕਲੀਅਰ ਹੋਵੇਗਾ ਕਿ ਅਸਲ ਭਰਤੀ ਕਿੰਨੀ ਕੁ ਹੋਈ ਹੈ ਔਰ ਉਹਦਾ ਕਿੰਨਾ ਕੁ ਅਸਰ ਜਿਹੜਾ ਆ ਉਹ ਸਿਆਸਤ ਦੇ ਉੱਤੇ ਪੈ ਸਕਦਾ ਹੈ। ਫਿਲਹਾਲ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਬਿਆਨਾਂ ਦੇ ਉੱਤੇ ਇਹ ਵਿਚਾਰਿਆ ਜਾ ਰਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਹੁਣ ਇਕੱਠਤਾ ਵੱਲ ਨੂੰ ਧਿਆਨ ਦੇਣਾ ਚਾਹੁੰਦੇ ਆ। ਸ਼ਾਇਦ ਉਹ ਸਮਝ ਗਏ ਆ ਕਿ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਹੈ ਉਹ ਬਾਦਲ ਧੜੇ ਦੇ ਉੱਤੇ ਭਾਰੀ ਪੈ ਸਕਦੀ ਹੈ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।